ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਜਿਹੜੀ ਨਵੀਂ ਵੀਡੀਓ ਲੈ ਕੇ ਆਏ ਆ, ਉਹ ਹੈਗੀ ਆ ਐਨਰਜੀ ਦੇ ਵਾਸਤੇ। ਜਿਵੇਂ ਆਪਾਂ ਕਿਸੇ ਯਾਤਰਾ ਤੇ ਜਾਂਦੇ ਆ ਜਾਂ ਆਪਾਂ ਲੰਮੇ ਸਫ਼ਰ ਤੇ ਜਾਂਦੇ ਆ ਜਾਂ ਵੈਸੇ ਹੀ ਆਪਾਂ ਕੰਮ ਕੋਈ ਹਾਰਡ ਵਰਕ ਹੀ ਇੰਨਾ ਆਪਣਾ ਹੁੰਦਾ ਵਾ ਵੀ ਜਿਹਦੇ ਕਾਰਨ ਸਰੀਰ ਥਕਾਵਟ ਮੰਨ ਜਾਂਦਾ ਵਾ, ਤੇ ਉਹਨਾਂ ਵਾਸਤੇ ਵੀ ਆ ਜਿਨ੍ਹਾਂ ਨੂੰ ਚਾਹ ਪੀਣ ਦੇ ਨਾਲ ਤੇਜ਼ਾਬ ਬਣਦਾ ਵਾ। ਚਾਹ ਪੀਣੀ ਮਜਬੂਰੀ ਆ ਜਿਨ੍ਹਾਂ ਦੀ, ਪਰ ਛੱਡ ਨਹੀਂ ਸਕਦੇ, ਉਹਨਾਂ ਵਾਸਤੇ ਵੀ ਇਹ ਵੀਡੀਓ ਜਿਹੜੀ ਅੱਜ ਦੀ ਬਹੁਤ ਵਧੀਆ ਵਾ, ਕੰਮ ਦੀ ਆ। ਜਿਵੇਂ ਅੱਜ ਕੱਲ੍ਹ ਨੌਜਵਾਨ ਇੱਕ ਕੈਮੀਕਲ ਵਾਲੇ ਜਿਹੜੇ ਹੁੰਦੇ ਆ ਆਪਣੇ ਸੋਡੇ ਠੰਡੇ, ਕੋਲਡ ਡਰਿੰਕ ਬਹੁਤ ਤਰ੍ਹਾਂ ਦੇ ਚੱਲੇ ਅੱਜ ਕੱਲ੍ਹ, ਜਿਨ੍ਹਾਂ ਦੇ ਵਿੱਚ ਬਕਾਇਦਾ ਲਿਖਿਆ ਵੀ ਹੁੰਦਾ ਵੀ ਉਹਨਾਂ ਨੂੰ ਯੂਜ਼ ਕਰਨਾ, ਜ਼ਿਆਦਾ ਟਾਈਮ ਯੂਜ਼ ਕਰਨਾ ਖਤਰਨਾਕ ਆ, ਪਰ ਫਿਰ ਵੀ ਆਪਣੇ ਨੌਜਵਾਨ ਬੱਚੇ ਵੀ ਅੱਜ ਕੱਲ੍ਹ ਇੱਥੋਂ ਤੱਕ ਕਿ ਉਹ ਵੀ ਉਹ ਕੋਲਡ ਡਰਿੰਕ ਜਿਹੜੇ ਹੁੰਦੇ ਆ ਲਾਲ ਜਿਹੇ ਰੰਗ ਦੇ, ਆਪਾਂ ਕੰਪਨੀ ਦਾ ਨਾਂ ਕਿਉਂ ਲੈਣਾ ਵਾ, ਤੇ ਜਾਂ ਹੋਰ ਵੀ ਜਿੰਨੇ ਵੀ ਆਉਂਦੇ ਆ ਸਿੰਥੈਟਿਕ ਜਿਹੜੇ ਡਰੱਗ ਬਣਦੇ ਆ ਇਹ ਪੀਣ ਵਾਸਤੇ, ਉਹ ਇੱਕ ਵਾਰੀ ਪੀ ਕੇ ਸਰੂਰ ਜਿਹਾ ਤਾਂ ਆਉਂਦਾ ਵਾ, ਬੰਦੇ ਨੂੰ ਲੱਗਦਾ ਵਾ ਵੀ ਐਨਰਜੀ ਜਿਹੀ ਆ ਗਈ ਆ, ਪਰ ਉਹਨਾਂ ਦੇ ਸਾਈਡ ਇਫੈਕਟ ਆ ਜਿਹੜੇ ਉਹ ਬਹੁਤ ਜ਼ਿਆਦਾ ਵਾ। ਬਕਾਇਦਾ ਜਦੋਂ ਵੀ ਤੁਸੀਂ ਕੋਈ ਡਰਿੰਕ ਇਹੋ ਜਿਹਾ ਪੀਂਦੇ ਹੋ ਤਾਂ ਉਹਦੇ ਉੱਤੇ ਦੇਖ ਲਿਓ ਵੀ ਪਹਿਲਾਂ ਤਾਂ ਉਹ 'ਤੇ ਲਿਖਿਆ ਹੀ ਹੁੰਦਾ ਵੀ ਇਹ ਜ਼ਿਆਦਾ ਲੰਮਾ ਸਮਾਂ ਪੀਣ ਦੇ ਨਾਲ ਨੁਕਸਾਨ ਹੋ ਸਕਦਾ ਸਿਹਤ ਦਾ, ਪਰ ਉਹ ਬਰੀਕ ਜਿਹੇ ਅੱਖਰਾਂ 'ਚ ਲਿਖਿਆ ਹੁੰਦਾ, ਜਿਹਦੇ ਕਰਕੇ ਤੁਸੀਂ ਜ਼ਿਆਦਾ ਧਿਆਨ ਨਹੀਂ ਦਿੰਦੇ ਉਹਦੇ ਵੱਲ, ਤੇ ਧੜਾ ਧੜ ਜਿਹੜੇ ਕਰਿਆਨੇ ਦੀਆਂ ਦੁਕਾਨਾਂ ਵਾਲੇ ਆ ਜਾਂ ਹੋਰ ਆ, ਉਹ ਵੇਚੀ ਜਾ ਰਹੇ ਆ ਤੇ ਆਪਣੇ ਬੱਚੇ ਲਗਾਤਾਰ ਉਹਨਾਂ ਦਾ ਸੇਵਨ ਕਰਨਾ ਗਿੱਝ ਚੁੱਕੇ ਆ। ਸੋ ਇਹੋ ਜਿਹੇ ਵਿੱਚ ਇਲੈਕਟ੍ਰੋ ਹੋਮੋਪੈਥੀ ਤੇ ਲੈ ਕੇ ਆਇਆ ਬਹੁਤ ਵਧੀਆ ਇੱਕ ਇਲੈਕਟ੍ਰੋਲਾਈਟਸ ਵਿਟਾਮਿਨਸ ਨਾਲ ਭਰਪੂਰ ਹਾਈਡਰੇਸ਼ਨ ਐਂਡ ਐਨਰਜੀ ਵਾਸਤੇ Hybird energy. ਇਹ ਟੇਬਲੇਟ ਆ ਜੀ ਇੱਕ ਇਹ, ਤੇ ਇਹਨਾਂ ਦਾ ਸੇਵਨ ਕਰਨਾ ਵੀ ਬਹੁਤ ਆਸਾਨ ਆ। ਤੁਸੀਂ ਕਿਤੇ ਵੀ ਸਫ਼ਰ ਦੇ ਵਿੱਚ ਵੀ ਨਾਲ ਲਿਜਾ ਸਕਦੇ ਹੋ ਇਹਨੂੰ। ਇਸ ਤਰ੍ਹਾਂ ਦੀ ਸ਼ੀਸ਼ੀ ਆਉਂਦੀ ਹੈ, ਇਹਨੂੰ ਖੋਲ੍ਹੋ ਤੇ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਗੋਲੀਆਂ ਨਿਕਲਦੀਆਂ ਵਾ। ਇੱਕ ਸ਼ੀਸ਼ੀ ਦੇ ਵਿੱਚ 20 ਗੋਲੀਆਂ ਹੁੰਦੀਆਂ ਵਾ। ਤੁਸੀਂ ਇਹਨੂੰ ਦੋ ਵਾਰੀ ਡੇਲੀ ਲੈ ਸਕਦੇ ਹੋ, ਸਵੇਰੇ ਜਾਂ ਦੁਪਹਿਰੇ, ਤੇ ਕੋਈ ਸਾਈਡ ਇਫੈਕਟ ਨਹੀਂ ਇਸ ਚੀਜ਼ ਦਾ। ਤੇ ਇਹਨੂੰ ਤੁਸੀਂ ਬਣਾਉਣਾ ਵੀ ਆਸਾਨ ਆ। ਇੱਕ ਗੋਲੀ ਲੈ ਕੇ ਤੁਸੀਂ ਇਸ ਤਰ੍ਹਾਂ ਦੀ ਇਹ ਵਿੱਚੋਂ ਨਿਕਲ ਆਉਣੀਆਂ ਗੋਲੀਆਂ, ਦੇ ਪਾਣੀ ਦੇ ਵਿੱਚ, ਪਾਣੀ ਦਾ ਇੱਕ ਗਲਾਸ ਲੈ ਲੈਣਾ ਸਾਫ਼ ਪਾਣੀ ਦਾ, ਨੋਰਮਲ ਪਾਣੀ ਦਾ, ਤੇ ਉਹਦੇ ਵਿੱਚ ਤੁਸੀਂ ਇਹ ਗੋਲੀ ਪਾ ਦੇਣੀ ਆ। ਦੇਖੋ, ਤੇ ਬਹੁਤ ਜਲਦੀ ਇਹਨੇ ਬਣ ਜਾਣਾ ਵਾ ਤੇ ਵਧੀਆ ਐਨਰਜੀ ਵਾਸਤੇ ਵੀ ਆ ਇਹ, ਥਕਾਵਟ ਨੂੰ ਵੀ ਦੂਰ ਕਰ ਦਿੰਦੀ ਆ ਚੀਜ਼ ਇਹ, ਤੇ ਬਣਾਉਣੀ ਵੀ ਆਸਾਨ ਆ।
ਤੇ ਕੀਮਤ ਦੀ ਗੱਲ ਵੀ ਕਰ ਲੈਂਦੇ ਕਿੰਨੀ ਆ, ਤਾਂ ਇਹਦੀ ਕੀਮਤ ਜਿਹੜੀ ਹੈਗੀ ਆ MRP ਇਹਦਾ 399 ਰੁਪਈਏ ਆ। ਤੇ ਬਾਕੀ ਤੁਸੀਂ ਕੋਈ ਗੱਲ ਨਹੀਂ, ਮੈਸੇਜ ਕਰੋ, ਤੁਹਾਨੂੰ ਇਹ ਲੈਸ ਕਰਕੇ ਲਗਾਈ ਜਾਊਗੀ। ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਵੀ ਮੰਗਾਉਣੀ ਹੋਈ ਤਾਂ ਜ਼ਰੂਰ ਆਪਣੇ ਦਿੱਤੇ ਗਏ WhatsApp number 'ਤੇ ਮੈਸੇਜ ਕਰਿਓ। ਲਓ ਜੀ, ਗੋਲੀ ਆਪਣੀ ਘੁਲ ਚੁੱਕੀ ਆ, ਦੇਖੋ ਘੁਲੀ ਜਾਂਦੀ ਆ, ਨਾਲ ਦੀ ਨਾਲ ਬਣੀ ਜਾਂਦੀ ਆ ਐਨ, ਯਾਨੀ ਕਿ 3 ਤੋਂ 4 ਮਿੰਟ ਦੇ ਵਿੱਚ ਵਿੱਚ ਗੋਲੀ ਵਧੀਆ ਘੁਲ ਜਾਂਦੀ ਆ ਤੇ ਪੀਣ ਨੂੰ ਆਪਣਾ energy drink ਆ ਜਿਹੜਾ ਉਹ ਬਿਲਕੁਲ ਤਿਆਰ ਕਰ ਦਿੰਦੀ ਹੈ। ਔਰੰਜ ਫਲੇਵਰ ਦੇ ਵਿੱਚ ਆ ਤੇ ਬਹੁਤ ਵਧੀਆ ਟੇਸਟ ਵੀ ਹੈ ਇਹਦਾ। ਲਓ, ਗੋਲੀ ਬਿਲਕੁਲ ਖੁਰ ਚੱਲੀ ਆ। ਇਹ ਆ ਲਓ, ਬਣ ਕੇ ਤਿਆਰ ਆ ਤੁਹਾਡਾ ਡਰਿੰਕ ਆ ਜਿਹੜਾ ਇਹ, ਤੇ ਟੇਸਟ ਵੀ ਘੈਂਟ ਆ ਪੂਰਾ ਤੇ ਸਾਈਡ ਇਫੈਕਟ ਵੀ ਕੋਈ ਹੈ ਨਹੀਂ ਗਾ ਇਹਦਾ, ਤੇ ਕੀਮਤ ਵੀ ਜਾਇਜ਼ ਰੱਖੀ ਹੈ ਕਿ 399 ਰੁਪਏ MRP ਹੈ ਇਹਦੀ, ਤੇ ਤੁਹਾਨੂੰ ਆਪਾਂ ਇਹ ਲਾ ਦਾਂਗੇ 350 ਰੁਪਏ ਦੀ। ਇਹ ਜਿਹੜੀ ਡੱਬੀ ਆ 350 ਰੁਪਏ ਦੀ ਤੁਹਾਨੂੰ ਲੱਗ ਜੂਗੀ। ਤੇ ਜੇ ਕਿਸੇ ਨੇ ਮੰਗਾਉਣੀ ਹੈ ਇੱਕ ਡੱਬੀ, ਦੋ ਡੱਬੀ, ਤਿੰਨ ਡੱਬੀਆਂ, ਤਾਂ ਤੁਸੀਂ ਦਿੱਤੇ ਗਏ ਨੰਬਰ 'ਤੇ, WhatsApp number 'ਤੇ ਆਪਣਾ ਐਡਰੈਸ ਲਿਖ ਕੇ ਭੇਜ ਦਿਓ ਤੇ ਤੁਹਾਡੇ ਘਰ ਤੱਕ ਪਹੁੰਚਦੀ ਕਰ ਦਿੱਤੀ ਜਾਊਗੀ। ਤੇ ਬਹੁਤ ਵਧੀਆ energy drink ਆ ਜੀ ਇਹ। ਠੀਕ ਆ ਜੀ, ਜ਼ਰੂਰ ਵਰਤ ਕੇ ਦੇਖੋ। ਧੰਨਵਾਦ ਜੀ।